ਇਹਨਾਂ ਤਸਵੀਰਾਂ ਦੇ ਵਿੱਚ ਵਿਖਾਈ ਦੇਣ ਵਾਲੀ ਭੀੜ ਕਿਸੇ ਗੈਂਗਲੈਂਡ ਦੀ ਨਹੀਂ, ਬਲਕਿ ਪੰਜਾਬ ਦੇ ਬੇਹੱਦ ਹੀ ਚਰਚਿਤ ਸ਼ਹਿਰ ਫਗਵਾੜਾ ਦੀ ਹੈ, ਜਿੱਥੇ ਸ਼ਰੇਆਮ ਕਾਨੂੰਨ ਨੂੰ ਛਿੱਕੇ ਟੰਗ ਕੇ ਤੇਜ਼ਧਾਰ ਹਥਿਆਰ ਚੱਲ ਰਹੇ ਨੇ ਤੇ ਕੋਈ ਰਾਤ ਦੇ ਵੇਲੇ ਨਹੀਂ ਬਲਕਿ ਦਿਨ ਦੇ ਵੇਲੇ। ਜੀ ਹਾਂ, ਫਗਵਾੜਾ ਦੀਆਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵਿਖਾਈ ਦੇ ਸਕਦਾ ਹੈ ਕਿ ਫਗਵਾੜਾ ਦੇ ਵਿੱਚ ਸ਼ਾਇਦ ਮੁੰਡਿਆਂ ਨੂੰ ਪੁਲਿਸ ਦਾ ਕੋਈ ਖੌਫ ਹੀ ਨਹੀਂ ਰਿਹਾ, ਜਿਸ ਦੇ ਚਲਦੇ 1000 ਰੁਪਏ ਦੇ ਪਿੱਛੇ ਮੁੰਡੇ ਦਾ ਸਿਰ ਪਾੜ ਦਿੱਤਾ ਗਿਆ ਤੇ ਉਸ ਨੂੰ ਕੋਈ ਰਾਤ ਦੇ ਵੇਲੇ ਨਹੀਂ ਬਲਕਿ ਦਿਨ ਦਿਹਾੜੇ ਵੇਲੇ ਇਸ ਤਰੀਕੇ ਦੇ ਨਾਲ ਮਾਰਿਆ ਗਿਆ। ਫਗਵਾੜਾ ਦੇ sugar mill chowk ਦੇ ਥੱਲੇ ਨੌਜਵਾਨਾਂ ਦੀ 1000 ਰੁਪਏ ਦੇ ਲੈਣ ਦੇਣ ਤੇ ਪੁਰਾਣੀ ਰੰਜਿਸ਼ ਨੂੰ ਲੈ ਕੇ ਲੜਾਈ ਹੋਈ ਹੈ। ਲੜਾਈ ਇੰਨੀ ਵਧੀ ਹੈ ਕਿ ਕੁਝ ਨੌਜਵਾਨਾਂ ਦੇ ਵੱਲੋਂ ਤੇਜ਼ਧਾਰ ਹਥਿਆਰ ਕੱਢ ਲਏ ਗਏ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਮੁੰਡਿਆਂ ਤੇ ਹਮਲਾ ਕੀਤਾ ਗਿਆ। ਇਸ ਸਾਰੇ ਮਾਮਲੇ ਦੀ ਵੀਡੀਓ ਕੋਲ ਖੜੇ ਕੁਝ ਲੋਕਾਂ ਦੇ ਵੱਲੋਂ ਬਣਾ ਲਈ ਗਈ। ਪਰ ਇੱਥੇ ਵੱਡਾ ਸਵਾਲ ਫਗਵਾੜਾ ਪੁਲਿਸ ਤੇ ਵੀ ਖੜਾ ਹੁੰਦਾ ਹੈ। ਪੁਲਿਸ ਦੀਆਂ ਟੀਮਾਂ ਵੱਖ-ਵੱਖ ਮੋੜਾਂ ਤੇ ਨਾਕੇ ਲਗਾ ਕੇ ਚਲਾਨ ਤਾਂ ਜ਼ਰੂਰ ਕੱਟਦੀਆਂ ਨੇ, ਪਰ ਜੇ ਨੌਜਵਾਨ ਤੇਜ਼ਧਾਰ ਹਥਿਆਰ ਲੈ ਕੇ ਸ਼ਰੇਆਮ ਘੁੰਮਦੇ ਨੇ ਤਾਂ ਪੁਲਿਸ ਨੂੰ ਨਜ਼ਰ ਕਿਉਂ ਨਹੀਂ ਆਉਂਦੇ?
ਮੇਰਾ ਨਾਮ ਅਭਿਸ਼ੇਕ ਹੈ ਜੀ। ਸਾਡੇ ਨਾਲ ਨਜਾਇਜ਼
ਅਭਿਸ਼ੇਕ ਜੀ, ਇੱਥੇ ਹਸਪੀਟਲ 'ਚ ਆਏ, ਕੀ ਮਾਮਲਾ ਕੀ ਸਾਰਾ?
ਮਾਰੇ 10-15 ਜਣਿਆਂ ਨੇ ਪਹਿਲਾਂ ਮੈਨੂੰ ਕੁੱਟਿਆ, ਫਿਰ ਮੇਰੇ ਭਰਾ ਨੂੰ ਕੁੱਟਿਆ ਜੀ। ਸਾਡੇ ਮੰਮੀ ਡੈਡੀ ਹੈ ਨਹੀਂ ਗੇ ਜੀ। ਸਾਨੂੰ ਬਹੁਤ ਤੰਗ ਕੀਤਾ ਜੀ। ਇਹ ਬੰਦੇ ਬੁਲਾ ਕੇ ਰੋਜ਼ ਧਮਕੀਆਂ ਦਿੰਦਾ ਸਾਨੂੰ, ਕਾਹਦੀਆਂ ਦਿੰਦਾ ਜੀ, ਇਹਨੂੰ ਪੁੱਛੋ।
ਤੇ ਲੜਾਈ ਕਿਹਦੇ ਨਾਲ ਹੋਈ ਹੈ ਤੁਹਾਡੀ?
ਇਹ ਆ ਜੀ, ਆ ਜਿਹੜੇ ਅੰਦਰ ਬੈਠੇ ਆ ਨਾ, ਇਹਨੇ ਅਭਿਸ਼ੇਕ, ਉਹਦਾ ਬਿੰਦ ਰੱਖੀ ਆ ਜੀ।
ਨਾਮ ਕੀ ਆ ਉਹਦਾ? ਕਿੱਥੇ ਦਾ ਰਹਿਣ ਵਾਲਾ?
ਉਹ ਪਤਾ ਨਹੀਂ, ਇਹ ਖੋਥੜਾ ਰੋਡ।
ਉਧਰ ਰੋਡ ਦਾ। ਤੇ ਪਹਿਲੋਂ ਵੀ ਲੜਾਈ ਹੋਈ ਤੁਹਾਡੀ?
ਹਾਂਜੀ, ਪਹਿਲਾਂ ਨਹੀਂ ਹੋਈ ਜੀ।
ਹਾਂ,
ਬੰਦਾ ਸਹੀ ਨਹੀਂ ਹੈਗਾ ਜੀ, ਇਹ ਬੰਦੇ ਸੱਦ ਕੇ ਸਾਨੂੰ ਮਾਰ ਪਵਾਉਂਦਾ ਜੀ।
ਤੇ ਲੜਾਈ ਕੱਲ੍ਹ ਹੀ ਹੋਈ ਹੈ?
ਹਾਂਜੀ, ਪੈਸੇ ਲੈਣੇ ਸੀ ਜੀ, ਮੈਂ ਲੈਣਾ ਸੀ 1000 ਰੁਪਈਆ ਉਹਦੇ ਕੋਲ।
ਕੀ ਕਾਰਨ ਹੈ ਲੜਾਈ ਦਾ? ਕਿੰਨੇ ਲੈਣੇ ਪੈਸੇ? ਅੱਛਾ, 1000 ਰੁਪਏ ਪਿੱਛੇ ਲੜ ਪਏ?
ਹਾਂਜੀ, ਲੜੇ ਨਹੀਂ ਜੀ, ਕੱਲਾ ਕੱਲਾ ਜਿਹਨੇ ਉਹ ਲੜਿਆ ਸਾਡੇ ਨਾਲ।
ਨਹੀਂ, ਉਹ ਲੜ ਪਿਆ।
ਕਿਹੜੀ ਚੀਜ਼ ਨੇ ਤੁਹਾਡੇ 'ਤੇ ਹਮਲਾ ਕੀਤਾ ਇਹਨੇ?
ਹਾਂਜੀ, ਮੁੰਡੇ ਵਾਲੇ ਆ ਕੇ ਹਮਲਾ ਕੀਤਾ ਜੀ, 15-20 ਮੁੰਡੇ ਲਿਆਂਦੇ ਸੀ,
ਖੰਡੇ ਖੰਡੇ।
ਕਿਸ ਚੀਜ਼ ਨਾਲ ਵਾਰ ਕੀਤਾ ਉਹਨੇ ਤੁਹਾਡੇ?
ਖੰਡੇ ਕਿਰਪਾਨਾਂ ਸੀਗੇ ਜੀ ਉਹਨਾਂ ਕੋਲ, ਹਥਿਆਰ ਸਾਰੇ ਉਹਨਾਂ ਦੇ ਸੀਗੇ।
ਕਿੰਨੇ ਵਜੇ ਹੋਈ ਇਹ ਲੜਾਈ ਹੈ?
ਇਹ ਹੋਈ ਹੈ 6-7 ਵਜੇ,
ਸ਼ਾਮੀ ਹੋਈ,
ਹੈਂ?
6 ਕੁ ਵਜੇ, 5-6 ਵਜੇ।
ਸ਼ਾਮ ਦੇ 6-7 ਵਜੇ।
6-7 ਵਜੇ। ਪੁਲਿਸ ਨੂੰ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਨਹੀਂ, ਹਾਲੇ ਤਾਂ ਕੀਤੀ ਨਹੀਂ ਜੀ, ਹੁਣ ਚੱਲੇ ਹਾਂ ਇੱਧਰ।
ਪੁਲਿਸ ਆਈ ਸੀ ਮੌਕੇ 'ਤੇ?
ਮੌਕੇ 'ਤੇ ਪੁਲਿਸ ਜੀ ਹੈਗੀ ਤਾਂ ਸੀਗੀ ਜੀ।
ਆਏ ਸੀ, ਆਏ ਸੀ, ਆਏ ਪੁੱਛ ਕੇ ਗਏ ਆ ਕੀ ਹਿਸਾਬ ਕਿਤਾਬ ਆ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਆ?
ਅਸੀਂ ਪ੍ਰੀਤਨਗਰ ਮੁਹੱਲਾ।
ਫਰੀਦਨਗਰ। ਡੈਡੀ ਦਾ ਨਾਂ ਕੀ ਹੈ ਤੁਹਾਡਾ?
ਹਾਂਜੀ, ਕੁਲਵੰਤ ਕੁਮਾਰ।
ਕੁਲਵੰਤ।
ਹਾਂਜੀ, ਇਹ ਵਿਆਹੇ ਬੰਦੇ ਆ ਜੀ, ਆਪਾਂ ਕਿਹੜਾ ਛੜੇ ਛਾਂਟ ਆ, ਇਹ ਤਾਂ ਛੜੇ ਛਾਂਟ ਆ ਜੀ, ਜਣੇ ਖਣੇ ਨੂੰ ਕੁੱਟ ਦਿੰਦੇ ਆ। ਇਹਨਾਂ ਕੋਲ ਤਾਂ ਪੈਸਾ ਹੈਗਾ, ਅਸੀਂ ਗਰੀਬ ਬੰਦੇ ਆ ਮਹਾਰਾਜ, ਸਾਡੇ ਨਾਲ ਨਜਾਇਜ਼ ਕਰਦੇ ਆ।
ਭਾਜੀ ਮਨੀ ਬਾਲੇ ਆ ਜੀ, ਉੱਦਾਂ ਬਿੰਦਰਖੀਆ ਕਹਿੰਦੇ ਆ।
ਕਿੱਥੇ ਦੇ ਰਹਿਣ ਵਾਲੇ ਆ?
ਪਿਛਲਾ ਏਰੀਆ ਸਤਨਾਮਪੁਰਾ, ਉੱਦਾਂ ਹੁਣ ਵੈਸੇ ਕਿਰਾਏ 'ਤੇ ਰਹਿੰਦੇ ਇੱਧਰ ਖੋਤੜਾ ਰੋਡ।
ਅਤੇ ਕੀ ਮਾਮਲਾ ਕੀ ਹੈ ਜਿਹੜਾ ਇੱਥੇ ਹੋਸਪਿਟਲ ਆਏ ਹੋ?
ਮਾਮਲਾ ਇਹ ਹੈ ਜੀ, ਅਸੀਂ ਉੱਥੇ ਖੜ੍ਹੇ ਸੀਗੇ ਆਪਣੇ ਪੁਲ ਦੇ ਨੀਚੇ, ਸ਼ੂਗਰ ਮਿੱਲ ਜਿਹੜਾ ਚੌਂਕ ਆ ਉਹਦੇ ਨੀਚੇ ਖੜ੍ਹੇ, ਅਤੇ ਉਹ ਗੱਲ ਕਰਦੇ ਕਰਦੇ ਮੁੰਡਾ ਕਿਸੇ ਦੇ ਨਾਲ ਲੜ ਲਿਆ। ਅਸੀਂ ਉਹਨੂੰ ਸਮਝਾਉਣ ਡੇ ਕਿ ਯਾਰ ਤੂੰ ਹਰ ਇੱਕ ਨਾਲ ਨਾ ਨਾ ਲੜਿਆ ਕਰ, ਜਿਹੜੀ ਗੱਲ ਹੈਗੀ ਆ ਕੋਈ ਗੱਲ ਨਹੀਂ, ਬਹਿ ਕੇ ਆਪਾਂ ਕਰ ਲਵਾਂਗੇ। ਇੰਨੀ ਗੱਲ ਹੋਈ, ਇਹਨੇ ਗਾਲ ਗੂਲ ਕੱਢੀ ਆ, ਗਾਲ ਕੱਢ ਕੇ ਇੰਨੇ ਤੋਂ ਅਸੀਂ ਹੱਥੋਂ ਪਾਈ ਹੋਏ ਆ।
ਹੂੰ
ਹੱਥੋਂ ਪਾਈ ਹੋ ਕੇ ਜਦੋਂ ਇਹਨੂੰ ਛੱਡ ਦਿੱਤਾ, ਇਹਨੂੰ ਸਾਰਿਆਂ ਨੇ ਗੱਲ ਕਰ ਵੀ ਲਈ ਹੈ, ਮਨਾ ਵੀ ਲਿਆ ਇਹਨੂੰ ਕਿ ਅੱਜ ਤੋਂ ਬਾਅਦ ਨਾ ਤੂੰ ਕਿਸੇ ਨੂੰ ਕੁਝ ਕਹੀ, ਨਾ ਇੱਧਰੋਂ ਸਾਡੇ ਵੱਲੋਂ ਕੋਈ ਕੁਝ ਕਹੂਗਾ।
ਹੂੰ ਹੂੰ
ਪਰ ਇਹਨੇ ਮੁੰਡੇ ਸੱਦ ਲਏ ਪਿੱਛੋਂ ਨਾਲ ਹੀ।
ਕਿਹਨੇ ਸੱਦੇ ਮੁੰਡੇ?
ਇਹਨੇ ਡਵੀ ਨੇ, ਡਵੀ ਮੁੰਡਾ ਜਿਹੜਾ, ਇਹਨੇ ਮੁੰਡੇ ਸੱਦ ਕੇ ਤੇ ਮੁੜ ਕੇ ਬਸ ਇਕੱਲੇ ਨੂੰ ਪੈ ਗਏ ਫਿਰ ਇਹ ਸੀਗੇ।
ਨਵੀਂ ਨੇ? ਹਾਂ। ਅਤੇ ਹੋਈ ਕਿੱਥੇ ਲੜਾਈ ਇਹ?
ਇਹ ਹੋਈ ਹੈ ਜੀ ਸ਼ੂਗਰ ਮਿੱਲ ਵਾਲਾ ਜਿਹੜਾ ਸਰਾਏ ਰੋਡ ਵਾਲਾ, ਜਿੱਥੇ ਸਬਜ਼ੀਆਂ ਲੱਗਦੀਆਂ, ਉਹਦੇ ਪੁਲ ਦੇ ਨੀਚੇ।
ਹਾਂਜੀ। ਅਤੇ ਬੰਦੇ ਕਿੰਨੇ ਵਿਅਕਤੀ ਸੀਗੇ?
ਇਹ ਹੁਣੇ ਘੱਟੋ ਘੱਟ ਜੀ 10-11 ਜਣੇ।
ਅਤੇ ਤੁਹਾਡੇ 'ਤੇ ਕਿਸ ਚੀਜ਼ ਨਾਲ ਵਾਰ ਕੀਤਾ ਉਹਨੇ?
ਸਾਡੇ ਵੱਲੋਂ ਤਿੰਨ ਚਾਰ ਜਣੇ ਸੀਗੇ। ਹਾਂਜੀ।
ਨਹੀਂ, ਤੁਹਾਡੇ 'ਤੇ ਕਿਸ ਚੀਜ਼ ਨਾਲ ਵਾਰ ਕੀਤਾ ਇਹਨਾਂ ਨੇ?
ਇਹ ਇੱਕ ਦਾਤ ਸੀ ਇਹਨਾਂ ਕੋਲ ਅਤੇ ਉਹ ਚੱਕਿਆ ਹੋਇਆ ਸੀ, ਨਹੀਂ ਬੱਟਾ ਹੁੰਦਾ ਜਿਹੜਾ ਭਾਰ ਤੋਲਣ ਵਾਲਾ, ਉਹਦੇ ਨਾਲ ਮਤਲਬ ਕਿ ਇਹਨਾਂ ਨੇ ਮਾਰਿਆ ਸਿਰ ਦੇ ਵਿੱਚ।
ਹਾਂ। ਅਤੇ ਕੋਈ ਪੁਰਾਣੀ ਰੰਜਿਸ਼ ਆ ਆਪਣੀ ਪਹਿਲੋਂ ਕੋਈ?
ਪੁਰਾਣੀ ਰੰਜਿਸ਼ ਹੀ ਕਹਿ ਲਓ ਇੱਕ ਤਰ੍ਹਾਂ ਨਾਲ ਜੀ, ਪੁਰਾਣੀ ਆ।
ਅਤੇ ਅੱਜ
ਇਹ ਜੀ ਦੂਜਾ ਕੰਮ ਕਰਦੇ ਆ, ਰਹਿ ਗਿਆ ਪੁਰਾਣਾ।
ਤੁਹਾਨੂੰ ਘੇਰ ਕੇ ਇਹਨਾਂ ਨੇ ਕੁੱਟਿਆ?
ਹਾਂਜੀ ਹਾਂਜੀ ਹਾਂਜੀ
ਕਿੰਨੇ ਕੋਈ ਨਾਮ ਕੀ ਬੰਦੇ ਪਹਿਚਾਣ 'ਚ ਹੈ? ਕੋਈ ਨਾਮ ਵਗੈਰਾ?
ਹਾਂਜੀ ਹਾਂਜੀ, ਸਾਰੇ ਪਛਾਣ ਜੇ।
ਕੋਈ ਨਾਮ ਵਗੈਰਾ ਦੱਸ ਦਿਓ ਦੋ ਚਾਰ ਬੰਦਿਆਂ ਦਾ।
ਡਵੀ ਹੋ ਗਿਆ, ਛਵੀ ਹੋ ਗਿਆ, ਟੋਨੀ ਆ, ਹੋਰ ਦੋ ਤਿੰਨ ਜਾਣੇ ਹੈਗੇ।
ਹਾਂ। ਇਹ ਕਿੱਥੇ ਦੇ ਰਹਿਣ ਵਾਲੇ ਸਾਰੇ?
ਹਾਂ, ਇਹ ਭਗਤਪੁਰਾ ਜੀ।
ਭਗਤਪੁਰੇ ਦੇ। ਅਤੇ ਪਹਿਲੋਂ ਵੀ ਲੜਾਈ ਹੋਈ ਤੁਹਾਡੀ ਕੋਈ?
ਹਾਂਜੀ, ਭਗਤਪੁਰਾ ਗੋਬਿੰਦਪੁਰਾ। ਪਹਿਲਾਂ ਥੋੜ੍ਹੀ ਦੇਰ ਪਹਿਲਾਂ ਹੋਈ ਸੀ, ਉਦੋਂ ਨਹੀਂ ਸੀ ਇੰਨਾ ਕੋਈ ਗੱਲ ਵਧੀ ਸੀ, ਆਹ ਹੁਣ ਜ਼ਿਆਦਾ ਹੋਈ ਇਸ ਵਾਰੀ।
ਅਤੇ ਅੱਜ ਕਿੰਨੇ ਕੁ ਵਜੇ ਹੋਈ ਹੈ ਲੜਾਈ?
ਇਹ ਹੋਣੀ ਜੀ ਅੱਧਾ ਘੰਟਾ ਪਹਿਲਾਂ।
ਅੱਧਾ ਘੰਟਾ ਪਹਿਲਾਂ।
ਹਾਂਜੀ
ਅਤੇ ਹੁਣ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਕੀਤੀ ਹੈ ਜੀ, ਹੁਣ MLR ਕੱਟ ਹੋਊਗੀ, ਤੁਹਾਨੂੰ ਆਉਣਗੇ ਮੁਲਾਜ਼ਮ ਸਾਹਿਬ।
ਅਤੇ ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ।
ਪੁਲਿਸ ਵਗੈਰਾ ਆਈ ਹੈ ਮੌਕੇ 'ਤੇ?
ਉੱਥੇ ਤਾਂ ਨਹੀਂ ਆਈ ਸਰ, ਮੁੜ ਕੇ ਉੱਥੋਂ ਲੋਕਾਂ ਨੇ ਜਦੋਂ ਕੱਢਿਆ, ਸਾਰਾ ਜਾਮ ਲੱਗ ਗਿਆ ਸੀਗਾ, ਫਿਰ ਅਸੀਂ ਸਿੱਧਾ ਹੋਸਪਿਟਲ ਆਏ ਹਾਂ। ਇੱਥੇ ਆਈ ਆ ਪੁਲਿਸ, ਉੱਥੇ ਤਾਂ ਨਹੀਂ ਆਈ।
ਕੀ ਮੰਗ ਰੱਖਦੇ ਆਪਾਂ?
ਮੰਗ ਇਹੀ ਹੈ ਜੀ, ਜੋ ਕਾਰਵਾਈ ਹੈਗੀ ਕੀਤੀ ਜਾਵੇ, ਇਨਸਾਫ ਦਿੱਤਾ ਜਾਵੇ ਸਾਨੂੰ ਜੀ।
ਇੱਕ ਜਿਹੜਾ ਲੜਾਈ ਝਗੜਾ ਆਇਆ ਵਾ, ਕੀ ਕਹਿਣਾ, ਜਾਣਕਾਰੀ ਦਈਓ।
ਹਾਂਜੀ, ਇਹ ਲੜਾਈ ਸਾਡੇ ਕੋਲ ਆਈ ਹੈਗੀ, 6 ਬੰਦੇ ਆਏ ਸੀ ਸਾਡੇ ਕੋਲ ਹਿਸਟਰੀ ਆਫ ਅਸੌਲਟ ਦੇ ਨਾਲ, ਅਤੇ ਜਿਨ੍ਹਾਂ ਵਿੱਚੋਂ ਇੱਕ ਬੰਦੇ ਦਾ ਅਸੀਂ ਕਰ ਦਿੱਤਾ ਹੈ ਅਤੇ ਬਾਕੀ ਜੋ ਦੂਸਰੀ ਪਾਰਟੀ ਹੈ ਉਹ ਹਜੇ ਸਾਡੇ ਕੋਲ ਪਰਚਾ ਨਹੀਂ ਕਰਵਾਇਆ ਹੈ। ਪੇਸ਼ੈਂਟ ਫਿਲਹਾਲ ਦੀ ਘੜੀ ਸਟੇਬਲ ਹੈ ਅਤੇ ਪੁਲਿਸ ਕਾਰਵਾਈ ਜੋ ਵੀ ਹੈ ਉਹ ਕਰ ਦਿੱਤੀ ਗਈ ਹੈ।
ਸਰ, ਕੁਝ ਪਤਾ ਚੱਲਿਆ ਕਿੱਥੇ ਦੇ ਰਹਿਣ ਵਾਲੇ ਵਿਅਕਤੀ?
ਇਹ ਕੁਛ ਬਗਦੀਆ ਦੇ ਨੇ, ਕੁਛ ਖੋਥੜਾਂ ਅਤੇ ਕੁਛ ਭਗਤਪੁਰੇ ਦੇ ਨੇ।
ਪੁਲਿਸ ਸੂਚਨਾ ਦੇ ਦਿੱਤੀ ਸਰ?
ਹਾਂਜੀ, ਪੁਲਿਸ ਸੂਚਨਾ ਦੇ ਦਿੱਤੀ ਗਈ ਹੈ।
ਹਾਂਜੀ।
ਸ਼ਵੀ ਦੀ ਵਾਈਫ।
ਨਹੀਂ, ਛਵੀ ਕਿੱਥੇ ਦਾ ਰਹਿਣ ਵਾਲਾ ਵਾ? ਕੌਣ ਆ ਛਵੀ?
ਮੇਰੇ ਘਰ ਵਾਲੇ।
ਕਿੱਥੇ ਦੇ ਰਹਿਣ ਵਾਲੇ ਆ?
ਫਰੀਦ ਨਗਰ।
ਕੀ ਮਾਮਲਾ ਕੀ ਹੈ ਇੱਥੇ ਜੇ ਸਿਵਲ ਹਸਪੀਟਲ 'ਚ ਆਏ ਆ?
ਪਤਾ ਨਹੀਂ ਸਰ, ਉਹ ਇੱਦਾਂ ਹੀ ਲੈ ਚੱਲੇ ਆ। ਪਹਿਲਾਂ ਕਹਿੰਦੇ ਸਾਡੇ ਨਾ ਵੱਡੇ ਭਰਾ ਦਾ ਉਹਦਾ ਸਿਰ ਪਾੜਦੇ ਸੀਗੇ ਚਾਰ ਪੰਜ ਜਾਣੇ, ਚਾਰ ਪੰਜ ਤੋਂ ਵੀ ਜ਼ਿਆਦਾ ਹੀ ਸੀਗੇ, ਮਤਲਬ ਉਹਨਾਂ ਦੀ ਅੱਖਾਂ 'ਚ ਸਪਰੇਅ ਪਾਉਂਦੇ ਸੀਗੇ ਇਹ ਅਤੇ ਉਹ ਹੈ ਨਾ ਜਿਹਨੇ ਸਿਰ ਪਾੜਿਆ ਉਹਨਾਂ ਦਾ, ਅੱਖਾਂ 'ਚ ਸਪਰੇਅ ਪਾਉਂਦੇ ਸੀ।
ਹੂੰ। ਸਪਰੇਅ ਕੌਣ ਪਾ ਰਹੇ ਸੀ? ਹਾਂਜੀ।
ਫਿਰ ਇਹਨਾਂ ਨੇ ਪਤਾ ਨਹੀਂ ਕੀ ਹੋਇਆ, ਇਹ ਆਏ ਫਿਰ ਸਾਨੂੰ ਫੋਨ ਕੀਤਾ।
ਅਤੇ ਲੜਾਈ ਝਗੜਾ ਹੋਇਆ ਕਿੱਥੇ ਹੈ ਜੀ?
ਸਾਨੂੰ ਨਹੀਂ ਪਤਾ ਸਰ, ਅਸੀਂ ਹੁਣੀ ਆਏ ਹਾਂ ਜਸਟ, ਉਹ ਲੈ ਵੀ ਗਏ।
ਨਹੀਂ, ਇਹ ਹੋਸਪਿਟਲ ਹੁਣ ਤੁਹਾਡੇ ਜਿਹੜੇ ਹਸਬੈਂਡ ਆਏ ਹੋਸਪਿਟਲ?
ਨਹੀਂ, ਮੇਰੇ ਹਸਬੈਂਡ ਨੂੰ ਲੈ ਗਏ ਆ ਨਜਾਇਜ਼ ਹੀ।
ਅੱਛਾ ਜੀ।
ਹਾਂਜੀ।
ਅਤੇ ਪੁਲਿਸ ਵਾਲੇ ਲੈ ਗਏ?
ਹਾਂਜੀ।
ਲੈ ਕੇ ਕੱਲ੍ਹ ਹੀ ਗਏ?
ਪਤਾ ਨਹੀਂ ਕਿਉਂ ਲੈ ਗਏ, ਉਹਨਾਂ ਨੇ ਤਾਂ ਗੱਲ ਵੀ ਨਹੀਂ ਕਰਨ ਦਿੱਤੀ ਮਾੜੀ ਜੀ।
ਤੁਸੀਂ ਪੁੱਛਣਾ ਸੀ, ਆਏ ਸੀ, ਖੜੇ ਸੀ।
ਪੁੱਛੇ ਸੀਗੇ, ਕਹਿੰਦੇ ਸੀਗੇ ਕਿ ਨਹੀਂ ਜਾਓ। ਸਾਡੇ ਕਿਹੜਾ ਮਾਂ ਬਾਪ ਆ ਸਰ, ਮੈਂ ਹੀ ਆ ਨਾ ਪਿੱਛੇ ਇਕੱਲੀ, ਹੋਰ ਕੋਈ ਹੈ ਨਹੀਂ।
ਤੁਹਾਡਾ ਨਾਂ ਕੀ ਹੈ ਜੀ?
ਮਾਹੀ।
ਹੈਂ ਜੀ?
ਮਾਹੀ।
ਨਹੀਂ, ਤੁਹਾਡੇ ਜਿਹੜੇ।